ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸੀਮਾ ਤੇ ਨੇਹਾ ਨਾਮ ਦੀਆਂ ਦੋ ਕੁੜੀਆਂ ਜਿਹੜੀਆਂ ਕਿ ਕਾਲਜ ਦੀ ਪੜ੍ਹਾਈ ਕਰ ਰਹੀਆਂ ਨੇ, ਉਹ ਹਰ ਰੋਜ਼ ਆਪਣੇ ਘਰ ਤੋਂ ਇੱਕ ਆਟੋ ਦੇ ਵਿੱਚ ਬੈਠ ਕੇ ਕਾਲਜ ਜਾਂਦੀਆਂ ਨੇ। ਅੱਜ ਸੀਮਾ ਜਿਹੜੀ ਉਹ ਕੁਝ ਸਮਾਂ ਪਹਿਲਾਂ ਹੀ ਆ ਕੇ ਖੜ੍ਹ ਗਈ। ਉਹ ਜਿਹੜੇ ਮੋੜ ਤੇ ਖੜ੍ਹਦੀ ਆ ਉੱਥੇ ਰੁਕ ਜਾਂਦੀ ਆ, ਆਪਣਾ ਚਿਹਰਾ ਦੁਪੱਟੇ ਦੇ ਨਾਲ ਢੱਕਦੀ ਆ ਤੇ ਇੰਨੇ ਨੂੰ ਉਹਦੀ ਸਹੇਲੀ ਦੂਜੀ ਆ ਜਾਂਦੀ ਆ। ਉਹ ਦੋਨੋਂ ਖੜੀਆਂ ਆਟੋ ਵਾਲੇ ਦਾ ਇੰਤਜ਼ਾਰ ਕਰਦੀਆਂ ਤੇ ਆਟੋ ਵਾਲਾ ਥੋੜ੍ਹਾ ਜਿਹਾ ਲੇਟ ਹੁੰਦਾ। ਇੰਨੇ ਆਟੋ ਆ ਕੇ ਰੁਕਦਾ ਤੇ ਉਹ ਦੋਨੋਂ ਜਾਣੀਆਂ ਆਟੋ ਦੇ ਵਿੱਚ ਬੈਠ ਜਾਂਦੀਆਂ ਨੇ। ਰੋਜ਼ ਦੀ ਤਰ੍ਹਾਂ ਉਹ ਆਟੋ ਦੇ ਵਿੱਚ ਬਹਿੰਦੀਆਂ, ਆਪਣੀਆਂ ਗੱਪਾਂ ਸ਼ੱਪਾਂ ਮਾਰਦੀਆਂ, ਪਰ ਅਚਾਨਕ ਸੀਮਾ ਦਾ ਧਿਆਨ ਸ਼ੀਸ਼ੇ ਵੱਲ ਦੀ ਜਾਂਦਾ ਕਿ ਪਹਿਲਾਂ ਅੰਕਲ ਆਉਂਦੇ ਹੁੰਦੇ ਸੀ, ਵੀ ਅੱਜ ਕੋਈ ਹੋਰ ਆ, ਇਹਦਾ ਵੀ ਮੂੰਹ ਬੰਨ੍ਹਿਆ ਹੋਇਆ, ਕਿਉਂਕਿ ਜਿਹੜਾ ਆਟੋ ਚਲਾ ਰਿਹਾ ਸੀ ਮੁੰਡਾ ਉਹਦਾ ਮੂੰਹ ਬੰਨ੍ਹਿਆ ਹੋਇਆ ਸੀ। ਚਲੋ ਉਹ ਬਹੁਤਾ ਧਿਆਨ ਨਹੀਂ ਦਿੰਦੀ ਤੇ ਉਹ ਇੰਨਾ ਹੀ ਪੁੱਛਦੀ ਆ ਕਿ ਅੱਜ ਅੰਕਲ ਨਹੀਂ ਆਏ? ਉਹ ਕਹਿੰਦਾ ਨਹੀਂ, ਉਹ ਬਿਮਾਰ ਨੇ, ਇਸ ਲਈ ਨਹੀਂ ਆਏ, ਮੈਂ ਉਹਨਾਂ ਦਾ ਬੇਟਾ। ਉਹ ਕਹਿੰਦੀ ਓਕੇ। ਉਸ ਤੋਂ ਬਾਅਦ ਫਿਰ ਉਹ ਆਪਣੀਆਂ ਗੱਲਾਂ ਦੇ ਵਿੱਚ ਮਸਤ ਹੋ ਜਾਂਦੀਆਂ ਤੇ ਪੰਜ ਕੁ ਮਿੰਟ ਬਾਅਦ ਉਹ ਆਟੋ ਆ ਜਿਹੜਾ ਇੱਕ ਸ਼ਹਿਰ ਦੇ ਵੱਡੇ ਕਾਲਜ ਦੇ ਗੇਟ ਅੱਗੇ ਰੁਕਦਾ। ਉਹ ਦੋਨੋਂ ਜਾਣੀਆਂ ਉਤਰਦੀਆਂ ਨੇ, ਆਟੋ ਵਾਲੇ ਨੂੰ ਕਿਰਾਇਆ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਉਹ ਕਾਲਜ ਵੱਲ ਨੂੰ ਚੱਲ ਪੈਂਦੀਆਂ ਨੇ। ਉਹ ਅੰਦਰ ਜਾਂਦੀਆਂ ਨੇ ਤੇ ਆਟੋ ਵਾਲਾ ਮੁੰਡਾ ਕੀ ਕਰਦਾ, ਸਾਈਡ ਤੇ ਆਟੋ ਲਾਉਂਦਾ। ਆਟੋ ਲਾ ਕੇ ਇੱਕ ਗਲੀ ਜਿਹੀ ਹੁੰਦੀ ਹੈ ਭੀੜੀ, ਉਹਦੇ ਵਿੱਚ ਜਾਂਦਾ, ਇੱਕ ਲਿਫਾਫਾ ਚੱਕਦਾ। ਲਿਫਾਫੇ ਦੇ ਵਿੱਚ ਉਹਦੇ ਕੱਪੜੇ ਹੁੰਦੇ ਆ, ਜਿਹੜੇ ਕੱਪੜੇ ਉਹਨੇ ਪਾਏ ਹੁੰਦੇ ਆ, ਮੂੰਹ ਬੰਨ੍ਹਿਆ ਹੁੰਦਾ, ਉਹ ਮੂੰਹ ਖੋਲ੍ਹਦਾ, ਉਹ ਕੱਪੜੇ ਉਤਾਰ ਕੇ ਇੱਕ ਵਰਦੀ ਪਾ ਲੈਂਦਾ, ਯੂਨੀਫਾਰਮ ਜਿਹੜੀ ਕਿ ਉਸੇ ਸ਼ਹਿਰ ਦੇ ਇੱਕ ਕਾਲਜ ਦੀ ਯੂਨੀਫਾਰਮ ਹੁੰਦੀ ਆ। ਤੇ ਉਹ ਜਦੋਂ ਯੂਨੀਫਾਰਮ ਪਾ ਕੇ ਬਾਹਰ ਨਿਕਲਦਾ ਗਲੀ ਦੇ ਵਿੱਚੋਂ, ਆਟੋ ਦੇ ਵਿੱਚ ਬੈਠਦਾ, ਤਾਂ ਜਿਹੜੀ ਸੀਮਾ ਹੁੰਦੀ ਆ ਉਹਦੀ ਨਜ਼ਰ ਇਸ ਮੁੰਡੇ ਤੇ ਪੈਂਦੀ ਆ, ਕਿਉਂਕਿ ਪਤਾ ਨਹੀਂ ਕਿਉਂ ਸੀਮਾ ਵਾਰ-ਵਾਰ ਪਿੱਛੇ ਮੁੜ ਕੇ ਵੇਖ ਰਹੀ ਸੀ। ਜਦੋਂ ਉਹ ਵੇਖਦੀ ਆ ਤੇ ਉਹਨੂੰ ਇਹ ਚਿਹਰਾ ਜਾਣਿਆ ਪਛਾਣਿਆ ਲੱਗਦਾ। ਉਹ ਵੇਖਦੀ ਆ ਵਿਸ਼ਾਲ, ਉਹੀ ਵਿਸ਼ਾਲ ਜਿਹੜਾ ਦਸਵੀਂ ਤੱਕ ਮੇਰੇ ਨਾਲ ਪੜ੍ਹਦਾ ਰਿਹਾ, ਇੰਨਾ ਇੰਟੈਲੀਜੈਂਟ ਮੁੰਡਾ ਜਿਹੜਾ ਟੀਚਰ ਦੀ ਹਰ ਗੱਲ ਦਾ ਜਵਾਬ ਸਭ ਤੋਂ ਪਹਿਲਾਂ ਦਿੰਦਾ ਸੀ, ਅੱਜ ਇਹ ਆਟੋ ਚਲਾ ਰਿਹਾ। ਨਾਲੇ ਜਿਹੜੀ ਇਹਦੀ ਯੂਨੀਫਾਰਮ ਪਾਈ ਆ ਉਹ ਤਾਂ ਇੱਕ ਛੋਟੇ ਜਿਹੇ ਕਾਲਜ ਦੀ ਆ, ਜਿੱਥੇ ਕਿ ਆਮ ਗ੍ਰੈਜੂਏਸ਼ਨ ਜਾਂ ਮਾਸਟਰ ਡਿਗਰੀ ਹੁੰਦੀ ਆ, ਉੱਥੇ ਤਾਂ ਕੋਈ ਹੋਰ ਕੋਰਸ ਹੈ ਨਹੀਂ। ਇਹ ਤਾਂ ਕਹਿੰਦਾ ਸੀ ਮੈਂ ਵਕੀਲ ਬਣਨਾ। ਉਹਦਾ ਮਨ ਆ ਜਿਹੜਾ ਉਹ ਮਤਲਬ ਕਿੰਨੇ ਕੁਐਸਚਨ ਉਹਦੇ ਮਨ 'ਚ ਆ ਜਾਂਦੇ ਆ, ਪਰ ਉਸ ਮੁੰਡੇ ਨੂੰ, ਵਿਸ਼ਾਲ ਨੂੰ ਨਹੀਂ ਪਤਾ ਲੱਗਦਾ ਵੀ ਸੀਮਾ ਨੇ ਮੈਨੂੰ ਵੇਖ ਲਿਆ। ਉਹ ਆਟੋ ਲੈਂਦਾ ਤੇ ਚਲਿਆ ਜਾਂਦਾ ਉੱਥੋਂ। ਸੀਮਾ ਜਿਹੜੀ ਉਹ ਆਪਣੀ ਸਹੇਲੀ ਨੇਹਾ ਦੇ ਨਾਲ ਰਲਦੀ ਆ ਭੱਜ ਕੇ ਜਾ ਕੇ ਤੇ ਉਹਨੂੰ ਦੱਸਦੀ ਆ ਕਿ ਤੇਰੇ ਯਾਦ ਆ ਦਸਵੀਂ ਦੇ ਵਿੱਚ ਆਪਣੇ ਨਾਲ ਇੱਕ ਵਿਸ਼ਾਲ ਪੜ੍ਹਦਾ ਹੁੰਦਾ ਸੀ? ਉਹ ਕਹਿੰਦੀ ਹਾਂ, ਉਹੀ ਵਿਸ਼ਾਲ ਜਿਹਦੇ ਤੇ ਤੂੰ ਫਿਦਾ ਰਹਿੰਦੀ ਸੀ। ਉਹ ਕਹਿੰਦੀ ਹਾਂ, ਉਹੀ ਵਿਸ਼ਾਲ। ਉਹ ਕਹਿੰਦੀ ਵੀ ਹਾਂ, ਅੱਜ ਤੇਰੇ ਕਿੱਥੋਂ ਯਾਦ ਆ ਗਿਆ? ਕਹਿੰਦੀ ਵੈਸੇ ਤਾਂ ਮੈਂ ਉਹਨੂੰ ਕਦੇ ਭੁੱਲੀ ਨਹੀਂ ਸੀ, ਪਰ ਜਦੋਂ ਰਸਤੇ ਅਲੱਗ-ਅਲੱਗ ਹੋ ਜਾਣ ਤਾਂ ਕਈ ਵਾਰੀ ਆਪਾਂ ਕਿਸੇ ਨੂੰ ਥੋੜ੍ਹਾ ਵਿਸਾਰ ਦਿੰਨੇ ਆ।
ਪਰ ਜਦੋਂ ਉਹੀ ਚਿਹਰਾ ਕਿਸੇ ਹੋਰ ਹਾਲਤ ਦੇ ਵਿੱਚ ਸਾਡੇ ਸਾਹਮਣੇ ਆਉਂਦਾ ਤਾਂ ਸਾਡੇ ਮਨ ਨੂੰ ਚੈਨ ਨਹੀਂ ਮਿਲਦਾ। ਉਹ ਕਹਿੰਦੀ, ਤੂੰ ਕੀ ਬੁਝਾਰਤਾਂ ਪਾਉਣ ਲੱਗ ਗਈ? ਉਹ ਕਹਿੰਦੀ, ਵਿਸ਼ਾਲ ਨੂੰ ਮੈਂ ਵੇਖਿਆ। ਉਹ ਕਹਿੰਦੀ, ਅੱਛਾ, ਕਿੱਥੇ ਵੇਖਿਆ? ਕਹਿੰਦੀ, ਤੈਨੂੰ ਪਤਾ ਆਪਾਂ ਜਿਹੜੇ ਆਟੋ 'ਚ ਬੈਠ ਕੇ ਆਈਆਂ, ਉਹ ਆਟੋ ਕੌਣ ਚਲਾ ਰਿਹਾ ਸੀ? ਉਹ ਕਹਿੰਦੀ, ਪਤਾ ਨਹੀਂ, ਉਹਦਾ ਤਾਂ ਮੂੰਹ ਲਪੇਟਿਆ ਹੋਇਆ ਸੀ। ਕਹਿੰਦੀ, ਉਹ ਆਟੋ ਵਿਸ਼ਾਲ ਹੀ ਚਲਾ ਰਿਹਾ ਸੀ। ਉਹ ਕਹਿੰਦੀ, ਅੱਛਾ ਯਾਰ। ਕਹਿੰਦੀ, ਯਾਰ ਉਹ ਤਾਂ ਇੰਨਾ ਇੰਟੈਲੀਜੈਂਟ ਮੁੰਡਾ ਸੀ, ਇੰਨਾ ਹੁਸ਼ਿਆਰ, ਵੀ ਉਹ ਆਟੋ ਕਿਉਂ ਚਲਾਉਣ ਲੱਗ ਗਿਆ? ਕਹਿੰਦੀ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਉਹ ਕਹਿੰਦੀ, ਚੱਲ ਠੀਕ ਹੈ, ਜਦੋਂ ਆਊਗਾ ਆਪਾਂ ਨੂੰ ਲੈਣ ਉਦੋਂ ਵੇਖਾਂਗੇ। ਚਲੋ ਉਸ ਤੋਂ ਬਾਅਦ ਉਹ ਸਾਰਾ ਦਿਨ ਕਾਲਜ ਦੇ ਵਿੱਚ ਰਹਿੰਦੀਆਂ ਨੇ। ਸੀਮਾ ਦਾ ਧਿਆਨ ਵਾਰ-ਵਾਰ ਵਿਸ਼ਾਲ ਵੱਲ ਜਾ ਰਿਹਾ ਹੁੰਦਾ। ਦਿਨ ਉਹ ਕਾਲਜ ਦੇ ਵਿੱਚ ਮਸਾਂ ਕੱਢਦੀਆਂ ਨੇ। ਛੁੱਟੀ ਹੋਣ ਤੇ ਉਹ ਕਾਲਜ ਦੇ ਗੇਟ ਅੱਗੇ ਆ ਕੇ ਰੁਕ ਜਾਂਦੀਆਂ ਨੇ। ਉਵੇਂ ਦੁਪੱਟਾ ਉਹ ਮੂੰਹ ਤੇ ਲਪੇਟ ਲੈਂਦੀ ਆ। ਆਟੋ ਵਾਲਾ ਆਉਂਦਾ ਤੇ ਆਟੋ ਦੇ ਵਿੱਚ ਬਹਿੰਦੀਆਂ ਨੇ। ਸੀਮਾ ਦਾ ਦਿਲ ਕਰਦਾ ਸੀ ਕਿ ਉਹ ਵਿਸ਼ਾਲ ਨੂੰ ਬੁਲਾ ਲਵੇ, ਪਰ ਉਹ ਬੁਲਾਉਂਦੀ ਨਹੀਂ। ਵਿਸ਼ਾਲ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਉਤਾਰ ਦਿੰਦਾ, ਉਤਰਦੀਆਂ। ਘਰ ਆ ਕੇ ਵੀ ਸੀਮਾ ਵਿਸ਼ਾਲ ਬਾਰੇ ਹੀ ਸੋਚਦੀ ਰਹਿੰਦੀ ਆ। ਚਲ ਅਗਲੇ ਦਿਨ ਫੇਰ ਸਵੇਰੇ ਉਹ ਕਾਲਜ ਜਾਂਦੀਆਂ ਨੇ, ਤਿਆਰ ਹੁੰਦੀਆਂ ਨੇ, ਉਵੇਂ ਦੁਪੱਟਾ ਲਪੇਟਿਆ ਤੇ ਆਟੋ ਵਾਲਾ ਫੇਰ ਆਉਂਦਾ ਤੇ ਫੇਰ ਜਿਹੜੀ ਸੀਮਾ ਉਹ ਨਿਗਾਹ ਰੱਖਦੀ ਆ। ਵਿਸ਼ਾਲ ਦੂਜੇ ਦਿਨ ਫੇਰ ਇਦਾਂ ਕਰਦਾ, ਲਿਫਾਫਾ ਚੁੱਕਦਾ, ਕੱਪੜੇ ਬਦਲਦਾ, ਵਰਦੀ ਪਾਉਂਦਾ ਤੇ ਕਾਲਜ ਵੱਲ ਨੂੰ ਚੱਲ ਪੈਂਦਾ। ਤਾਂ ਹੁਣ ਸੀਮਾ ਜਿਹੜੀ ਉਹ ਬਹੁਤ ਉਤਾਵਲੀ ਹੋ ਗਈ ਸੀ ਵਿਸ਼ਾਲ ਬਾਰੇ ਜਾਣਨ ਲਈ। ਚਲੋ ਉਹ ਪੂਰਾ ਦਿਨ ਫੇਰ ਔਖੀ ਸੌਖੀ ਕਾਲਜ ਦੇ ਵਿੱਚ ਕੱਢਦੀ ਆ ਤੇ ਛੁੱਟੀ ਦੇ ਟਾਈਮ ਉਹ ਆ ਕੇ ਫਿਰ ਆਟੋ ਦੇ ਵਿੱਚ ਬਹਿੰਦੀਆਂ ਨੇ ਤੇ ਜਦੋਂ ਥੋੜ੍ਹੀ ਦੂਰ ਆਟੋ ਜਾਂਦਾ ਤੇ ਉਹ ਕਹਿੰਦੀਆਂ ਕਿ ਆਟੋ ਨੂੰ ਨਾ ਇੱਥੇ ਕੈਫੇ ਕੋਲ ਰੋਕ ਦਿਓ। ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਰੋਕ ਦੂੰਗਾ। ਉਹ ਕੈਫੇ ਕੋਲ ਆਟੋ ਰੋਕਦਾ ਤੇ ਉਹਨੂੰ ਕਹਿੰਦਾ ਵੀ ਤੁਸੀਂ ਜਾ ਆਓ, ਮੈਂ ਇੱਥੇ ਸਾਈਡ ਤੇ ਖੜ੍ਹਾ। ਤੇ ਉਹ ਕਹਿੰਦੀਆਂ ਵੀ ਤੂੰ ਵੀ ਆ ਜਾ ਨਾਲ। ਉਹ ਕਹਿੰਦਾ, ਨਹੀਂ, ਮੈਂ ਨਹੀਂ ਆਊਂਗਾ। ਉਹ ਕਹਿੰਦੀ, ਆ ਜਾਓ ਤੁਸੀਂ, ਤੁਸੀਂ ਹਨਾ ਸਾਨੂੰ ਲੈਣ ਆਏ ਹੋ, ਤੁਸੀਂ ਵੀ ਤਾਂ ਥੱਕੇ ਹੋਵੋਗੇ ਸਾਰੇ ਦਿਨ ਦੇ ਆਟੋ ਚਲਾ ਚਲਾ ਕੇ, ਚਾਹ ਪੀਂਦੇ ਆ, ਕੋਈ ਨਾ, ਆ ਜਾਓ। ਵਿਸ਼ਾਲ ਦਾ ਕੋਈ ਇਰਾਦਾ ਨਹੀਂ ਹੁੰਦਾ ਉਹਨਾਂ ਦੇ ਨਾਲ ਜਾਣ ਦਾ, ਪਰ ਜਦੋਂ ਖਹਿੜਾ ਨਹੀਂ ਛੱਡਦੀਆਂ, ਵਿਸ਼ਾਲ ਉਹਨਾਂ ਦੇ ਪਿੱਛੇ ਤੁਰ ਪੈਂਦਾ। ਉਹ ਕੈਫੇ ਦੇ ਅੰਦਰ ਜਾਂਦੀਆਂ ਨੇ ਤੇ ਉੱਥੇ ਬੈਠਦੀਆਂ, ਚੇਅਰ ਤੇ ਟੇਬਲ ਲੱਗਿਆ ਹੁੰਦਾ ਤੇ ਸੀਮਾ ਆਪਣਾ ਦੁਪੱਟਾ ਜਦੋਂ ਚਿਹਰੇ ਤੋਂ ਹਟਾਉਂਦੀ ਆ ਤਾਂ ਵਿਸ਼ਾਲ ਸੀਮਾ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ, ਪਛਾਣ ਲੈਂਦਾ ਵੀ ਇਹ ਸੀਮਾ ਗੀ। ਤੇ ਉਸ ਤੋਂ ਬਾਅਦ ਉਹ ਉਹਨੂੰ ਕਹਿੰਦੀ ਆ, ਵਿਸ਼ਾਲ, ਮੈਨੂੰ ਪਤਾ ਵੀ ਤੂੰ ਵਿਸ਼ਾਲ ਆ, ਤੈਨੂੰ ਚਿਹਰਾ ਛੁਪਾਉਣ ਦੀ ਕੋਈ ਲੋੜ ਨਹੀਂ, ਵੈਸੇ ਵੀ ਤੈਨੂੰ ਚਿਹਰਾ ਜਿਹੜਾ ਆਪਣਾ ਪਰਨਾ ਜਿਹੜਾ ਤੇਰੇ ਚਿਹਰੇ ਤੇ ਬੰਨ੍ਹਿਆ ਹਟਾਉਣਾ ਹੀ ਪੈਣਾ, ਆਪਾਂ ਕੌਫੀ ਪੀਣੀ ਆ। ਚਲ ਉਹ ਉਹਨੂੰ ਵੇਖ ਕੇ ਸ਼ਰਮਿੰਦਾ ਹੋ ਜਾਂਦਾ, ਨੀਵੀਂ ਪਾ ਲੈਂਦਾ ਤੇ ਉਹ ਕਹਿੰਦੀ ਵੀ ਤੈਨੂੰ ਸ਼ਰਮਿੰਦਾ ਹੋਣ ਦੀ ਕੋਈ ਲੋੜ ਨਹੀਂ, ਪਹਿਲਾਂ ਤਾਂ ਮੈਨੂੰ ਇਹ ਦੱਸ, ਤੂੰ ਤਾਂ ਕਹਿੰਦਾ ਹੁੰਦਾ ਸੀ ਕਿ ਮੈਂ ਐਲ ਐਲ ਬੀ ਕਰਨੀ ਆ, ਤੇਰੀ ਕੀ ਮਜਬੂਰੀ ਆ ਕਿ ਤੂੰ ਰਿਕਸ਼ਾ ਚਲਾਉਣਾ? ਫਿਰ ਉਹ ਸਾਰੀ ਕਹਾਣੀ ਆਪਣੀ ਸੀਮਾ ਨੂੰ ਦੱਸਦਾ ਕਿ ਜਦੋਂ ਮੈਂ ਦਸਵੀਂ ਪਾਸ ਕੀਤੀ, ਉਸ ਤੋਂ ਬਾਅਦ ਮੈਂ ਸਰਕਾਰੀ ਸਕੂਲ ਦੇ ਵਿੱਚ ਹੀ ਪਲੱਸ ਟੂ ਕਰ ਲਈ। ਉਹ ਕਹਿੰਦੀ ਵੀ ਹਾਂ, ਉਸ ਤੋਂ ਬਾਅਦ ਮੈਂ ਸ਼ਹਿਰ ਪੜ੍ਹਨ ਲੱਗ ਗਈ ਸੀ। ਪਲੱਸ ਟੂ ਤੋਂ ਬਾਅਦ ਮੈਂ ਐਲ ਐਲ ਬੀ ਕਰਨਾ ਚਾਹੁੰਦਾ ਸੀ, ਪਰ ਮੇਰੇ ਪਾਪਾ ਨੂੰ ਅਧਰੰਗ ਹੋ ਗਿਆ। ਮੇਰੇ ਪਾਪਾ ਆਟੋ ਚਲਾ ਕੇ ਵੇਲਾ ਪੂਰਾ ਕਰਦੇ ਸੀ।
ਹੁਣ ਮੇਰੇ ਪਾਪਾ ਜਿਹੜੇ ਮੰਜੇ ਤੇ ਪਏ ਆ, ਮੈਂ ਘਰ ਦਾ ਗੁਜ਼ਾਰਾ ਵੀ ਚਲਾਉਣਾ, ਮੇਰੇ ਕੋਲ ਫੀਸ ਵਾਸਤੇ ਪੈਸੇ ਨਹੀਂ ਸੀ। ਇਸ ਲਈ ਮੈਂ ਪਲੱਸ ਟੂ ਤੋਂ ਬਾਅਦ ਬੀਏ ਕਰਨ ਲੱਗ ਗਿਆ ਤੇ ਨਾਲ ਨਾਲ ਮੈਂ ਰਿਕਸ਼ਾ ਚਲਾਉਣਾ, ਰਿਕਸ਼ਾ ਚਲਾ ਕੇ ਕੁਛ-ਕੁਛ ਪੈਸੇ ਮੈਂ ਜੋੜ ਰਿਹਾ, ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਰਿਕਸ਼ਾ ਚਲਾ ਕੇ ਐਲਐਲਬੀ ਕਰ ਪਾਊਂਗਾ। ਪਰ ਹੁਣ ਮੈਂ ਅਨਪੜ੍ਹ ਵੀ ਨਹੀਂ ਰਹਿ ਸਕਦਾ, ਇਸ ਲਈ ਮੈਂ ਬੀਏ ਕਰ ਰਿਹਾ। ਮੈਂ ਆਟੋ ਚਲਾਉਣਾ, ਕਾਲਜ ਜਾਣਾ ਤੇ ਆ ਕੇ ਫਿਰ ਆਟੋ ਚਲਾਉਣਾ। ਇਹ ਗੱਲ ਸੁਣ ਕੇ ਸੀਮਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਨੇਹਾ ਨੂੰ ਕਹਿੰਦੀ ਆ ਕਿ ਨੇਹਾ ਦੇਖ, ਕਈ ਹੋਣਹਾਰ ਬੱਚੇ ਆ ਜਿਹੜੇ ਪੜ੍ਹਨਾ ਚਾਹੁੰਦੇ ਆ, ਪਰ ਘਰ ਦੀਆਂ ਮਜਬੂਰੀਆਂ ਉਹਨਾਂ ਨੂੰ ਹਨਾ ਕਿਵੇਂ ਮਜਬੂਰ ਕਰ ਦਿੰਦੀਆਂ। ਉਸ ਤੋਂ ਬਾਅਦ ਉਹ ਕੌਫੀ ਪੀਂਦੇ ਆ ਤੇ ਘਰ ਨੂੰ ਚੱਲ ਪੈਂਦੇ ਆ। ਵਿਸ਼ਾਲ ਉਹਨਾਂ ਨੂੰ ਉਹਨਾਂ ਦੇ ਟਿਕਾਣੇ ਤੇ ਉਤਾਰ ਕੇ ਚਲਿਆ ਜਾਂਦਾ। ਸ਼ਾਮ ਨੂੰ ਰਾਤ ਨੂੰ ਥੱਕ ਕੇ ਉਹ ਘਰ ਆਉਂਦਾ, ਨਹਾ ਧੋ ਕੇ ਮੰਜੇ ਤੇ ਪੈਂਦਾ ਤਾਂ ਉਹਦੇ ਫੋਨ ਦੀ ਘੰਟੀ ਵੱਜਦੀ ਆ। ਉਹ ਹੈਲੋ ਕਹਿੰਦਾ, ਅਨਨੋਨ ਨੰਬਰ ਤੋਂ ਫੋਨ ਸੀ ਤਾਂ ਅੱਗੋਂ ਸੀਮਾ ਗੱਲ ਕਰ ਰਹੀ ਹੁੰਦੀ ਆ। ਸੀਮਾ ਕਹਿੰਦੀ, ਵਿਸ਼ਾਲ ਤੇਰਾ ਕੀ ਹਾਲ ਆ? ਉਹ ਕਹਿੰਦਾ, ਸੀਮਾ ਤੂੰ ਮੇਰਾ ਨੰਬਰ ਕਿੱਥੋਂ ਲਿਆ? ਉਹ ਕਹਿੰਦੀ, ਮੈਂ ਕਿਤੋਂ ਵੀ ਲੈ ਲਿਆ। ਉਹ ਕਹਿੰਦਾ, ਠੀਕ ਆ। ਫਿਰ ਉਹਦੇ ਨਾਲ ਸਕੂਲ ਟਾਈਮ ਦੀਆਂ ਗੱਲਾਂ ਕਰਦੀ ਆ, ਤੇਰੇ ਯਾਦ ਆ ਆਪਾਂ ਕਿਵੇਂ ਪੜ੍ਹਦੇ ਸੀ, ਕਿੰਨੀਆਂ ਸ਼ਰਾਰਤਾਂ ਕਰਦੇ ਸੀ, ਕਿੰਨਾ ਵਧੀਆ ਮਾਹੌਲ ਹੁੰਦਾ ਸੀ। ਸਾਰੀਆਂ ਗੱਲਾਂ ਜਦੋਂ ਉਹ ਕਰਦੀ ਆ ਤੇ ਉਹ ਵੀ ਖੁਸ਼ ਹੋ ਜਾਂਦਾ। ਕਾਫੀ ਹਨੇਰੇ ਤੱਕ ਉਹਨਾਂ ਦੀਆਂ ਗੱਲਾਂ ਹੁੰਦੀਆਂ। ਭਾਵੇਂ ਕਿ ਵਿਸ਼ਾਲ ਥੱਕਿਆ ਹੋਇਆ ਸੀ, ਉਹਨੂੰ ਨੀਂਦ ਆ ਰਹੀ ਸੀ, ਪਰ ਉਹ ਸੀਮਾ ਨਾਲ ਗੱਲ ਕਰਦਾ ਰਹਿੰਦਾ। ਅਗਲੇ ਦਿਨ ਫੇਰ ਉਹੀ ਰੂਟੀਨ, ਕਾਲਜ ਛੱਡ ਕੇ ਆਉਂਦਾ, ਫੇਰ ਆਉਂਦਾ ਤੇ ਉੱਥੇ ਉਹਨਾਂ ਦੀ ਦੋਸਤੀ ਹੈ ਜਿਹੜੀ ਹੋਰ ਵੀ ਗਹਿਰੀ ਹੋ ਜਾਂਦੀ ਆ। ਤੇ ਹੁਣ ਸੀਮਾ ਜਿਹੜੀ ਉਹ ਇਹ ਸੋਚਦੀ ਆ ਕਿ ਮੈਂ ਵਿਸ਼ਾਲ ਦੀ ਮਦਦ ਕਿਵੇਂ ਕਰਾਂ। ਉਹ ਅਗਲੇ ਦਿਨ ਕਾਫੀ ਪੈਸੇ ਘਰੋਂ ਲੈ ਕੇ ਆਉਂਦੀ ਆ ਤੇ ਵਿਸ਼ਾਲ ਨੂੰ ਕਹਿੰਦੀ ਆ, ਵਿਸ਼ਾਲ ਬੀਏ ਛੱਡ, ਤੂੰ ਐਲਐਲਬੀ ਕਰਨ ਲੱਗ ਜਾ, ਬੀਏ 'ਚ ਤੂੰ ਤਿੰਨ ਸਾਲ ਖਰਾਬ ਕਰੇਂਗਾ ਹਨਾ, ਵੀ ਤੂੰ ਐਲਐਲਬੀ ਸ਼ੁਰੂ ਕਰ। ਤੇ ਉਹ ਕਹਿੰਦਾ ਵੀ ਤੈਨੂੰ ਪਤਾ ਐਲਐਲਬੀ ਦੀ ਫੀਸ ਕਿੰਨੀ ਆ, ਵੀ ਮੇਰੇ ਕੋਲ ਇੰਨੇ ਪੈਸੇ ਨਹੀਂ। ਉਹ ਪੈਸਿਆਂ ਵਾਲੀ ਥੈਲੀ ਉਹਦੇ ਵੱਲ ਵਧਾਉਂਦੀ ਆ ਤੇ ਉਹਨੂੰ ਕਹਿੰਦੀ ਆ, ਆਹ ਲੈ ਪੈਸੇ, ਵੀ ਤੂੰ ਪੜ੍ਹ ਲਾ, ਤੂੰ ਫਿਕਰ ਨਾ ਕਰ ਪੈਸਿਆਂ ਦਾ। ਉਹ ਕਹਿੰਦਾ, ਨਹੀਂ ਸੀਮਾ, ਮੈਂ ਪੜ੍ਹਨਾ ਚਾਹੁੰਦਾ, ਪਰ ਮੈਂ ਆਪਣੇ ਦਮ ਤੇ ਪੜ੍ਹਨਾ ਚਾਹੁੰਦਾ, ਇਸ ਤਰ੍ਹਾਂ ਨਹੀਂ ਮੈਂ, ਪਲੀਜ਼ ਮੈਨੂੰ ਸ਼ਰਮਿੰਦਾ ਨਾ ਕਰ। ਉਹ ਕਹਿੰਦੀ ਕਿ ਨਹੀਂ ਲੈਣੇ? ਉਹ ਕਹਿੰਦਾ, ਨਹੀਂ, ਮੈਂ ਆਪਣੀ ਮਿਹਨਤ ਦੀ ਕਮਾਈ ਨਾਲ ਐਲਐਲਬੀ ਕਰਨੀ ਆ। ਚਲੋ ਉਸ ਤੋਂ ਬਾਅਦ ਉਹ ਉਹਨੂੰ ਕਹਿੰਦੀ ਆ ਕਿ ਠੀਕ ਆ, ਤੇਰੀ ਮਰਜ਼ੀ ਆ, ਮੈਂ ਧੱਕਾ ਨਹੀਂ ਕਰੂੰਗੀ। ਚਲੋ ਉਸ ਤੋਂ ਬਾਅਦ ਥੋੜ੍ਹੇ ਦਿਨ ਗੁਜ਼ਰਦੇ ਆ। ਥੋੜ੍ਹੇ ਦਿਨ ਗੁਜ਼ਰਨ ਤੋਂ ਬਾਅਦ ਸੀਮਾ ਸਵੇਰੇ ਘਰੋਂ ਆਉਂਦੀ ਆ ਤੇ ਉਹ ਵਿਸ਼ਾਲ ਨੂੰ ਫੋਨ ਕਰਦੀ ਆ ਕਿ ਅੱਜ ਮੈਂ ਕਾਲਜ ਨਹੀਂ ਜਾਣਾ, ਅੱਜ ਮੈਂ ਤੇਰੇ ਨਾਲ ਕਿਤੇ ਜਾਣਾ ਚਾਹੁੰਦੀ ਆ, ਅੱਜ ਤੂੰ ਵੀ ਕਾਲਜ ਤੋਂ ਛੁੱਟੀ ਮਾਰ ਦੇ। ਉਹ ਕਹਿੰਦਾ ਵੀ ਜੇ ਮੈਂ ਕਾਲਜ ਤੋਂ ਛੁੱਟੀ ਮਾਰਤੀ ਤਾਂ ਮੇਰੀ ਦਿਹਾੜੀ ਖਰਾਬ ਹੋਊ। ਉਹ ਕਹਿੰਦੀ, ਚੱਲ ਕੋਈ ਨਾ, ਮੈਂ ਤੈਨੂੰ ਕਿਤੇ ਲੈ ਕੇ ਜਾਣਾ। ਉਹ ਕਹਿੰਦਾ, ਕਿੱਥੇ? ਕਹਿੰਦੀ, ਨਾ ਮੂਵੀ ਦੇਖਣ ਜਾਣਾ, ਨਾ ਕਿਤੇ ਘੁੰਮਣ ਜਾਣਾ, ਨਾ ਖਾਣ ਪੀਣ ਜਾਣਾ, ਉੱਥੇ ਜਾਣਾ ਜਿੱਥੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਅਰਦਾਸਾਂ ਪੂਰੀਆਂ ਹੁੰਦੀਆਂ।
ਉਹਨੂੰ ਸਮਝ ਨਹੀਂ ਆਉਂਦੀ। ਚਲ ਫਿਰ ਉਹ ਕਹਿੰਦਾ ਮੈਂ ਆਉਣਾ। ਉਹ ਉਹਨੂੰ ਟਿਕਾਣਾ ਦੱਸ ਦਿੰਦੀ ਆ ਕਿ ਮੈਂ ਫਲਾਨੇ ਥਾਂ ਖੜ੍ਹੀ ਹੂੰ। ਸੀਮਾ ਵਿਸ਼ਾਲ ਦਾ ਇੰਤਜ਼ਾਰ ਕਰਦੀ ਆ ਤੇ ਵਿਸ਼ਾਲ ਆਟੋ ਲੈ ਕੇ ਆ ਜਾਂਦਾ। ਉਸ ਤੋਂ ਬਾਅਦ ਉਹ ਆਟੋ ਦੇ ਵਿੱਚ ਬਹਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਇੱਧਰ ਲੈ ਕੇ ਚੱਲ। ਇੱਕ ਮੰਦਰ ਵੱਲ ਜਾਂਦੀ ਆ। ਮੰਦਰ ਦੇ ਅੱਗੇ ਆਟੋ ਰੁਕਦਾ ਤੇ ਦੋਨੋਂ ਜਾਣੇ ਉੱਤਰ ਕੇ ਪੌੜੀਆਂ ਚੜ੍ਹ ਕੇ ਮੰਦਰ ਦੇ ਵੱਲ ਜਾਂਦੇ ਆ। ਜਾ ਕੇ ਮੰਦਰ ਜਦੋਂ ਉਹ ਮੱਥਾ ਟੇਕਦੇ ਆ, ਅਰਦਾਸ ਕਰਦੇ ਆ, ਤਾਂ ਸੀਮਾ ਜਿਹੜੀ ਉਹ ਕਹਿੰਦੀ ਆ, ਵਿਸ਼ਾਲ ਰੁਕ। ਉਹਦੇ ਹੱਥ 'ਚ ਇੱਕ ਲਿਫਾਫਾ ਹੁੰਦਾ। ਲਿਫਾਫੇ ਦੇ ਵਿੱਚੋਂ ਇੱਕ ਡੱਬੀ ਕੱਢਦੀ ਆ। ਉਹ ਡੱਬੀ ਸੰਧੂਰ ਵਾਲੀ ਡੱਬੀ ਹੁੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਨੂੰ ਪਤਾ ਤੂੰ ਮੇਰੇ ਤੋਂ ਪੈਸੇ ਲੈ ਕੇ ਐਲ ਐਲ ਬੀ ਨਹੀਂ ਕਰਨੀ, ਪਰ ਮੈਂ ਤੈਨੂੰ ਵਕੀਲ ਕੀ ਜੱਜ ਬਣਿਆ ਦੇਖਣਾ ਚਾਹੁੰਦੀ ਆ। ਆ ਲੈ ਸੰਧੂਰ ਤੇ ਮੇਰੀ ਮੰਗ ਦੇ ਵਿੱਚ ਭਰ ਦੇ। ਉਹ ਕਹਿੰਦਾ, ਮੇਰੇ ਵਕੀਲ ਬਣਨ ਨਾਲ ਆਪਣੇ ਵਿਆਹ ਦੀ ਗੱਲ ਕਿੱਧਰੋਂ ਆ ਗਈ? ਨਾਲੇ ਤੈਨੂੰ ਪਤਾ ਸੀਮਾ, ਮੈਂ ਇੱਕ ਗਰੀਬ ਆਟੋ ਵਾਲੇ ਦਾ ਲੜਕਾ ਤੇ ਤੂੰ ਇੱਕ ਅਮੀਰ ਬਾਪ ਦੀ ਬੇਟੀ। ਮੈਨੂੰ ਤੇਰੇ ਪਿਓ ਦਾ ਰਸੂਖ ਪਤਾ ਕਿ ਇਸ ਸ਼ਹਿਰ ਦੇ ਵਿੱਚ ਕੀ ਆ। ਮੈਂ ਤਾਂ ਤੁਹਾਡੇ ਨੌਕਰਾਂ ਜਿੰਨੀ ਔਕਾਤ ਨਹੀਂ ਰੱਖਦਾ ਤੇ ਤੂੰ ਮੇਰੇ ਨਾਲ ਵਿਆਹ ਕਰਨ ਦਾ ਸੋਚਦੀ ਆ। ਉਹ ਕਹਿੰਦੀ, ਵਿਸ਼ਾਲ, ਤੈਨੂੰ ਪਤਾ ਨਾ ਮੈਂ ਬਹੁਤ ਜਿੱਦੀ ਆ, ਬਚਪਨ ਤੋਂ ਹੀ ਬਹੁਤ ਜਿੱਦੀ ਆ ਤੇ ਤੈਨੂੰ ਪਾਉਣਾ ਵੀ ਮੇਰੀ ਜਿੱਦ ਆ। ਦੇਖ ਸੰਧੂਰ ਤੂੰ ਭਰ ਦੇ। ਉਹ ਕਹਿੰਦਾ ਕਿ ਲੋਕ ਕੀ ਗੱਲਾਂ ਕਰਨਗੇ, ਲੋਕਾਂ ਨੇ ਬਹੁਤ ਗੱਲਾਂ ਕਰਨੀਆਂ, ਮੈਂ ਆਪਣੀ ਜ਼ਮੀਰ ਨਹੀਂ ਮਾਰਨਾ ਚਾਹੁੰਦਾ। ਉਹ ਕਹਿੰਦੀ, ਚੁੱਪ, ਕੁਛ ਨਹੀਂ ਬੋਲਣਾ, ਬਸ ਆਪਾਂ ਦੋਨੋਂ ਵਿਆਹ ਕਰਵਾ ਰਹੇ ਹਾਂ ਤੇ ਕਰਵਾ ਰਹੇ ਹਾਂ। ਵਿਸ਼ਾਲ ਕਿੰਨਾ ਟਾਈਮ ਸੋਚਦਾ ਰਹਿੰਦਾ ਵੀ ਮੈਂ ਕੀ ਕਰਾਂ, ਕਿਉਂਕਿ ਇੱਕ ਗਰੀਬ ਆਟੋ ਵਾਲੇ ਦੇ ਲੜਕੇ ਲਈ ਇਹ ਫੈਸਲਾ ਲੈਣਾ ਬੜਾ ਔਖਾ ਸੀ ਕਿ ਸ਼ਹਿਰ ਦੇ ਮੰਨੇ ਪਰਮੰਨੇ ਇੱਕ ਕਰੋੜਪਤੀ ਬਾਪ ਦੀ ਬੇਟੀ ਨਾਲ ਉਹ ਮੰਦਰ ਦੇ ਵਿੱਚ ਮੈਰਿਜ ਕਰ ਰਿਹਾ। ਚਲੋ ਉਹ ਕਾਫੀ ਟਾਈਮ ਸੋਚਦਾ ਤੇ ਸੀਮਾ ਉਹਨੂੰ ਮਜਬੂਰ ਕਰਦੀ ਆ ਵੀ ਤੂੰ ਮੇਰੀ ਮੰਗ ਦੇ ਵਿੱਚ ਸੰਧੂਰ ਭਰ। ਉਹ ਬਿਨਾਂ ਸੋਚੇ ਫਿਰ ਜ਼ਿਆਦਾ ਨਹੀਂ ਸੋਚਦਾ, ਉਹ ਚੁੰਡੀ ਭਰਦਾ ਤੇ ਉਹਦੀ ਮੰਗ ਦੇ ਵਿੱਚ ਸੰਧੂਰ ਭਰਦਾ ਤੇ ਉਸ ਤੋਂ ਬਾਅਦ ਉਹ ਕਹਿੰਦੀ, ਹੁਣ ਤੋਂ ਮੈਂ ਤੇਰੀ ਪਤਨੀ ਆ। ਉਸ ਤੋਂ ਬਾਅਦ ਇਹ ਕਹਾਣੀ ਹੈ ਜਿਹੜੀ ਇੱਥੇ ਖਤਮ ਨਹੀਂ ਹੁੰਦੀ, ਅੱਗੇ ਜਾ ਕੇ ਜੋ ਹੁੰਦਾ ਉਹ ਬਹੁਤ ਹੀ ਖਤਰਨਾਕ ਹੁੰਦਾ। ਫਿਰ ਉਹ ਉਹਨੂੰ ਕਹਿੰਦੀ ਹੈ, ਚੱਲ ਆਟੋ 'ਚ ਬਿਠਾ ਮੈਨੂੰ। ਆਟੋ ਦੇ ਵਿੱਚ ਉਹਨੂੰ ਬਿਠਾਉਂਦਾ ਤੇ ਉਹ ਕਹਿੰਦੀ ਹੈ, ਮੇਰੇ ਘਰ ਵੱਲ ਚੱਲ। ਉਹ ਕਹਿੰਦਾ ਕਿ ਸੀਮਾ, ਕੀ ਅਸੀਂ ਸਹੀ ਕਰ ਰਹੇ ਹਾਂ? ਉਹ ਕਹਿੰਦੀ, ਚੱਲ। ਉਹ ਦੇ ਘਰ ਵੱਲ ਆਟੋ ਲੈ ਕੇ ਜਾਂਦਾ, ਉਹ ਦੱਸਦੀ ਹੈ ਕਿ ਇੱਧਰ ਮੇਰਾ ਘਰ ਆ। ਇੱਕ ਵੱਡੇ ਸਾਰੇ ਬੰਗਲੇ ਅੱਗੇ ਆ ਕੇ ਆਟੋ ਰੁਕਦਾ ਤੇ ਸੀਮਾ ਉਹਨੂੰ ਕਹਿੰਦੀ ਹੈ ਕਿ ਵਿਸ਼ਾਲ ਉਤਰ ਆ। ਵਿਸ਼ਾਲ ਨੂੰ ਆਟੋ ਦੇ ਵਿੱਚੋਂ ਉਤਾਰਦੀ ਆ ਤੇ ਉਹਨੂੰ ਕਹਿੰਦੀ ਆ, ਚੱਲ। ਵਿਸ਼ਾਲ ਉਹਦੇ ਨਾਲ ਤੁਰਦਾ, ਪਰ ਉਹ ਡਰ ਰਿਹਾ ਹੁੰਦਾ। ਜਦੋਂ ਉਹ ਅੰਦਰ ਜਾਂਦੇ ਆ, ਅੰਦਰ ਜਾ ਕੇ ਤਾਂ ਜਿਹੜਾ ਸੀਮਾ ਦਾ ਬਾਪ ਹੁੰਦਾ ਉਹ ਬਹੁਤ ਹੀ ਗੁੱਸੇ 'ਚ ਹੁੰਦਾ ਤੇ ਉਹਨੂੰ ਕਹਿੰਦਾ ਕਿ ਸੀਮਾ, ਤੂੰ ਅੱਜ ਕਾਲਜ ਨਹੀਂ ਗਈ। ਮੈਨੂੰ ਮੇਰੇ ਇੱਕ ਦੋਸਤ ਦਾ ਫੋਨ ਆਇਆ ਕਿ ਤੂੰ ਇੱਕ ਮੁੰਡੇ ਦੇ ਨਾਲ ਸ਼ਹਿਰ ਦੇ ਵਿੱਚ ਘੁੰਮ ਰਹੀ ਸੀ, ਤੂੰ ਮੰਦਰ ਵੀ ਗਈ ਆ। ਤੈਨੂੰ ਸ਼ਰਮ ਨਹੀਂ ਆਉਂਦੀ, ਕਾਲਜ ਤੋਂ ਬੰਕ ਮਾਰ ਕੇ ਤੂੰ ਮੁੰਡਿਆਂ ਨਾਲ ਘੁੰਮਦੀ ਆ? ਤੈਨੂੰ ਪਤਾ ਨਹੀਂ ਇਸ ਸ਼ਹਿਰ ਦੇ ਵਿੱਚ ਤੇਰੇ ਬਾਪ ਦਾ ਕੀ ਰਸੂਖ ਆ? ਉਹ ਕਹਿੰਦੀ ਕਿ ਪਾਪਾ, ਮੈਂ ਕਿਸੇ ਮੁੰਡੇ ਨਾਲ ਨਹੀਂ ਘੁੰਮਦੀ, ਬਲਕਿ ਮੈਂ ਆਪਣੇ ਪਤੀ ਨਾਲ ਘੁੰਮਦੀ ਸੀ। ਉਹ ਕਹਿੰਦਾ, ਇਹ ਕੀ ਬਦਤਮੀਜ਼ੀ ਆ? ਉਹ ਕਹਿੰਦੀ, ਇਹ ਦੇਖ ਮੇਰੀ ਮੰਗ ਦਾ ਸੰਧੂਰ ਤੇ ਇਹ ਖੜਾ ਵਿਸ਼ਾਲ, ਇਹ ਮੇਰਾ ਪਤੀ ਆ, ਅਸੀਂ ਦੋਨੋਂ ਵਿਆਹ ਕਰ ਚੁੱਕੇ ਆ।
ਇਹ ਗੱਲ ਸੁਣਦਿਆਂ ਹੀ ਸੀਮਾ ਦਾ ਪਿਓ ਆ, ਉਹਦੇ ਮੂੰਹ ਤੇ ਜ਼ੋਰ ਦੀ ਚਪੇੜ ਮਾਰਦਾ ਤੇ ਉਹਨੂੰ ਕਹਿੰਦਾ, ਤੈਨੂੰ ਹੋਸ਼ ਤਾਂ ਹੈ, ਤੂੰ ਕੀ ਕਹਿ ਰਹੀ ਆ? ਉਹ ਕਹਿੰਦੀ, ਪਾਪਾ, ਮੈਂ ਜੋ ਵੀ ਕਹਿ ਰਹੀ ਆ ਆਪਣੇ ਹੋਸ਼ ਹਵਾਸ ਦੇ ਵਿੱਚ ਕਹਿ ਰਹੀ ਆ। ਉਹ ਦੱਸਣ ਲੱਗਦੀ ਆ ਕਿ ਮੈਂ ਤੈਨੂੰ ਪਹਿਲਾਂ ਹੀ ਦੱਸ ਦਿਆਂ ਤੁਹਾਡੇ ਪੁੱਛਣ ਤੋਂ ਕਿ ਇਹ ਇੱਕ ਆਟੋ ਵਾਲੇ ਦਾ ਗਰੀਬ ਲੜਕਾ, ਪਰ ਇਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ। ਦਸਵੀਂ ਜਮਾਤ ਤੱਕ ਅਸੀਂ ਇਕੱਠੇ ਪੜ੍ਹਦੇ ਰਹੇ ਆ, ਮੈਂ ਇਹਨੂੰ ਪਸੰਦ ਕਰਦੀ ਸੀ। ਇਹਦੇ ਦਿਲ 'ਚ ਮੇਰੇ ਪ੍ਰਤੀ ਮੈਨੂੰ ਨਹੀਂ ਪਤਾ ਕੀ ਸੀ, ਪਰ ਮੈਂ ਇਹਨੂੰ ਪਸੰਦ ਕਰਦੀ ਸੀ ਤੇ ਇਹ ਮੈਨੂੰ ਜ਼ਿੰਦਗੀ ਦੇ ਇਹੋ ਜਿਹੇ ਮੋੜ ਤੇ ਮਿਲਿਆ ਜਿੱਥੇ ਮੇਰੇ ਲਈ ਇਹ ਫੈਸਲਾ ਕਰਨਾ ਸੀ ਕਿ ਮੈਂ ਕੀ ਕਰਾਂ। ਮੈਨੂੰ ਪਤਾ ਮੇਰੇ ਫੈਸਲੇ ਨਾਲ ਤੁਸੀਂ ਆਪਣੀ ਬਦਨਾਮੀ ਮਹਿਸੂਸ ਕਰੋਗੇ। ਜੇ ਤੁਹਾਨੂੰ ਲੱਗਦਾ ਕਿ ਮੇਰਾ ਫੈਸਲਾ ਗਲਤ ਆ ਤਾਂ ਤੁਸੀਂ ਮੈਨੂੰ ਬੇਦਖਲ ਕਰ ਸਕਦੇ ਹੋ, ਪਰ ਮੈਂ ਇੱਕ ਮੁੰਡੇ ਦੀ ਜ਼ਿੰਦਗੀ ਬਣਾਉਣਾ ਚਾਹੁੰਦੀ ਆ, ਉਹ ਮੁੰਡਾ ਜਿਹੜਾ ਕਿ ਬਹੁਤ ਸੋਹਣੀ ਜ਼ਿੰਦਗੀ ਡਿਜ਼ਰਵ ਕਰਦਾ। ਇਹ ਇੰਟੈਲੀਜੈਂਟ ਆ ਪਰ ਗਰੀਬ ਆ। ਮੈਨੂੰ ਅਮੀਰ ਲੜਕੇ ਨਾਲ ਵਿਆਹ ਨਹੀਂ ਕਰਾਉਣਾ, ਮੈਨੂੰ ਅਮੀਰ ਲੜਕੇ ਨਹੀਂ ਪਸੰਦ, ਮੈਂ ਅਮੀਰੀ ਦੇ ਵਿੱਚ ਰਹਿ ਕੇ ਅੱਕ ਚੁੱਕੀ ਆ। ਮੈਨੂੰ ਇੱਕ ਸੱਚਾ ਸਾਥੀ ਚਾਹੀਦਾ ਸੀ ਜਿਹੜਾ ਮੈਨੂੰ ਮਿਲ ਗਿਆ। ਚਲੋ ਉਹਦਾ ਬਾਪ ਉਹਤੇ ਇੱਕ ਹੋਰ ਚਪੇੜ ਮਾਰਦਾ ਤੇ ਇੰਨੇ ਉਹਦੀ ਮਾਂ ਆ ਜਾਂਦੀ ਆ, ਘਰ ਦੇ ਵਿੱਚ ਪੂਰਾ ਹੰਗਾਮਾ ਹੋ ਜਾਂਦਾ। ਪਰ ਜਿਹੜੀ ਸੀਮਾ ਦੀ ਮਾਂ ਹੁੰਦੀ ਆ, ਉਹ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਨੂੰ ਨਹੀਂ ਲੱਗਦਾ ਵੀ ਸੀਮਾ ਨੇ ਕੁਝ ਗਲਤ ਕੀਤਾ। ਕਹਿੰਦੀ, ਪਤਾ ਸਮਾਜ ਦੇ ਲੋਕ ਬੋਲਣਗੇ, ਰਿਸ਼ਤੇਦਾਰ ਬੋਲਣਗੇ, ਸਭ ਬੋਲਣਗੇ, ਪਰ ਆਪਾਂ ਆਪਣੀ ਬੱਚੀ ਦੀ ਖੁਸ਼ੀ ਵੇਖਣੀ ਆ। ਠੀਕ ਆ, ਗੱਲਾਂ ਹੋਣਗੀਆਂ, ਆਪਾਂ ਨੂੰ ਸੁਣਨੀਆਂ ਪੈਣਗੀਆਂ, ਪਰ ਸਮਾਂ ਪਾ ਕੇ ਗੱਲਾਂ ਲੋਕੀ ਭੁੱਲ ਜਾਣਗੇ। ਚਲੋ ਉਸ ਤੋਂ ਬਾਅਦ ਉਹਦੇ ਬਾਪ ਦਾ ਗੁੱਸਾ ਠੰਡਾ ਹੁੰਦਾ, ਕਿਉਂਕਿ ਸੀਮਾ ਜਿਹੜੀ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਹੁੰਦੀ ਆ, ਤੇ ਉਹਨੂੰ ਕਹਿੰਦਾ ਵੀ ਤੂੰ ਮੇਰਾ ਨੱਕ ਵਢਾਤਾ। ਉਹ ਕਹਿੰਦੀ, ਨਹੀਂ, ਮੈਂ ਤੁਹਾਡਾ ਨੱਕ ਉੱਚਾ ਕਰਾਉਂਗੀ ਇੱਕ ਦਿਨ, ਤੁਸੀਂ ਵੇਖਣਾ। ਫਿਰ ਉਹ ਕਹਿੰਦਾ ਕਿ ਚੱਲ ਹੁਣ ਜੇ ਤੂੰ ਮੰਦਰ ਦੇ ਵਿੱਚ ਸ਼ਾਦੀ ਕਰ ਲਈ ਆ ਤਾਂ ਮੈਂ ਤੇਰਾ ਵਿਆਹ ਕਰੂੰਗਾ, ਇਸ ਵਧੀਆ ਤਰੀਕੇ ਨਾਲ ਕਰੂੰਗਾ। ਤੇ ਉਹ ਕਹਿੰਦਾ ਵੀ ਤੂੰ ਕਿਸੇ ਨੂੰ ਇਹ ਨਹੀਂ ਦੱਸਣਾ ਵੀ ਇਹ ਇੱਕ ਆਟੋ ਵਾਲੇ ਦਾ ਲੜਕਾ। ਫਿਰ ਉਹ ਵਿਸ਼ਾਲ ਨੂੰ ਕਹਿੰਦਾ ਕਿ ਤੂੰ ਆਪਣੇ ਘਰ ਜਾ ਕੇ ਵਿਆਹ ਦੀਆਂ ਤਿਆਰੀਆਂ ਕਰ। ਤੇ ਫਿਰ ਜਿਹੜਾ ਸੀਮਾ ਦਾ ਬਾਪ ਆ, ਉਹ ਵਿਸ਼ਾਲ ਨੂੰ ਇੱਕ ਘਰ ਲੈ ਕੇ ਦਿੰਦਾ, ਉਹਦੇ ਮਾਂ-ਬਾਪ ਨੂੰ ਉਸ ਘਰ ਦੇ ਵਿੱਚ ਸ਼ਿਫਟ ਕਰਦਾ, ਕਿਉਂਕਿ ਉਹਨੂੰ ਇਹ ਸੀ ਕਿ ਸਮਾਜ ਦੇ ਵਿੱਚ ਨਹੀਂ ਮੇਰਾ ਨੱਕ ਵੱਢਿਆ ਜਾਊਗਾ। ਤੇ ਸੀਮਾ ਜਿਹੜੀ ਉਹ ਵਿਸ਼ਾਲ ਦਾ ਦਾਖਲਾ ਐਲ ਐਲ ਬੀ ਦੇ ਵਿੱਚ ਕਰਾ ਦਿੰਦੀ ਆ ਤੇ ਦੋ ਮਹੀਨਿਆਂ ਦੇ ਬਾਅਦ ਉਹਨਾਂ ਦੋਨਾਂ ਦਾ ਬੜੀ ਧੂਮ-ਧਾਮ ਦੇ ਨਾਲ ਵਿਆਹ ਹੁੰਦਾ। ਬਹੁਤ ਸਾਰੇ ਲੋਕਾਂ ਨੂੰ ਪਤਾ ਸੀ ਵੀ ਇਹ ਮੁੰਡਾ ਪਹਿਲਾਂ ਆਟੋ ਚਲਾਉਂਦਾ ਰਿਹਾ। ਚਲੋ ਲੋਕਾਂ ਨੇ ਦੋ ਕੁ ਦਿਨ ਗੱਲਾਂ ਕੀਤੀਆਂ, ਉਸ ਤੋਂ ਬਾਅਦ ਸੀਮਾ ਤੇ ਵਿਸ਼ਾਲ ਦਾ ਵਿਆਹ ਹੁੰਦਾ ਤੇ ਚਾਰ ਸਾਲਾਂ ਬਾਅਦ ਉਹੀ ਵਿਸ਼ਾਲ ਇੱਕ ਵਧੀਆ ਵਕੀਲ ਬਣ ਕੇ ਕਾਲਜ ਦੇ ਵਿੱਚੋਂ ਬਾਹਰ ਆਉਂਦਾ ਤੇ ਦੋ ਸਾਲ ਬਾਅਦ ਉਹ ਜੱਜ ਦੀ ਪ੍ਰੀਖਿਆ ਪਾਸ ਕਰਦਾ। ਅੱਜ ਵਿਸ਼ਾਲ ਇੱਕ ਸੀਨੀਅਰ ਜੱਜ ਆ ਤੇ ਇਹੋ ਜਿਹੇ ਉਹ ਫੈਸਲੇ ਲੈਂਦਾ ਕਿ ਉਹਦਾ ਨਾਮ ਪੂਰੇ ਸ਼ਹਿਰ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਮਸ਼ਹੂਰ ਆ।
ਉਹ ਸੀਮਾ ਜਿਹੜੀ ਇੱਕ ਕਰੋੜਪਤੀ ਬਾਪ ਦੀ ਲੜਕੀ ਸੀ, ਇੱਕ ਇਹੋ ਜਿਹੇ ਮੁੰਡੇ ਦਾ ਹੱਥ ਫੜਦੀ ਆ ਜਿਹਦੀ ਉਹਨੇ ਜ਼ਿੰਦਗੀ ਬਣਾਤੀ, ਤੇ ਵਿਸ਼ਾਲ ਵੀ ਸੀਮਾ ਨੂੰ ਫੁੱਲਾਂ ਵਾਂਗ ਰੱਖਦਾ। ਕੁਝ ਕੁ ਕਹਾਣੀਆਂ, ਕੁਝ ਕੁ ਗੱਲਾਂ ਇਦਾਂ ਦੀਆਂ ਵਾਪਰਦੀਆਂ, ਜਿਹੜੀਆਂ ਜਦੋਂ ਵਾਪਰਦੀਆਂ ਉਦੋਂ ਲੋਕਾਂ ਦੀ ਨਿਗਾਹ ਦੇ ਵਿੱਚ ਵਧੀਆ ਨਹੀਂ ਹੁੰਦੀਆਂ, ਪਰ ਹੌਲੀ-ਹੌਲੀ ਇਹ ਚੀਜ਼ਾਂ ਜਦੋਂ ਸਾਡੇ ਸਾਹਮਣੇ ਆਉਂਦੀਆਂ, ਉਹਨਾਂ ਦੇ ਨਤੀਜੇ ਸਾਹਮਣੇ ਆਉਂਦੇ ਆ, ਤਾਂ ਕਿਤੇ ਨਾ ਕਿਤੇ ਅਸੀਂ ਵੀ ਇਹ ਕਹਿ ਦਿੰਨੇ ਆ ਕਿ ਜੋ ਕੁਝ ਵੀ ਹੋਇਆ ਉਹ ਵਧੀਆ ਹੋਇਆ। ਸੀਮਾ ਤੇ ਵਿਸ਼ਾਲ ਦੀ ਇਹ ਲਵ ਸਟੋਰੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।